ਲੈ ਵੀ ਮਿੱਤਰੋ, ਜਿਹੜੀ ਝੋਟੀ ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ ਨਾ, ਤਿਆਰੀ ਝੋਟੀ ਦੀ ਇੰਨੀ ਕਾ ਵੀ ਜਿਵੇਂ ਸਰਸਵਤੀ ਨੂੰ ਇੱਕ ਵਾਰੀ ਤਾਂ ਮਾਤ ਪਾਉਂਦੀ ਆ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਝੋਟੀ ਇਸ ਵਾਰ ਇਹ ਕਿੰਨਾ ਕੁ ਦੁੱਧ ਕਰੂਗੀ। ਬਾਈ ਨੇ ਇਹ ਝੋਟੀ ਕਰਨੀ ਆ ਸੇਲ ਤੇ ਪਿੰਡ ਖੜੀ ਆ ਗੋਸਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ, ਨੇੜੇ ਖੰਨਾ, ਖੰਨੇ ਦੇ ਲਾਗੇ ਪਿੰਡ ਪੈ ਜਾਂਦਾ ਬਾਈ ਦਾ। ਤੇ ਝੋਟੀ ਨਾ ਦੇਖ ਦੇਖ ਕੇ ਭੁੱਖ ਲਹਿੰਦੀ ਆ, ਰਿਕਾਰਡ ਵਾਲੀ ਝੋਟੀ ਆ। ਤੇ 20 ਕਿਲੋ ਤਾਂ ਬਾਈ ਕਹਿੰਦਾ ਨਾਰਮਲ ਦੁੱਧ ਦੇਈ ਜਾਂਦੀ ਆ ਤੇ M29 ਸੀਮਨ ਦੀ ਆ। ਬਾਕੀ ਡਿਟੇਲ ਬਾਈ ਤੁਹਾਨੂੰ ਫੋਨ ਤੇ ਦੇ ਦੂਗਾ। ਬਾਈ ਕਹਿੰਦਾ ਵੀ ਕਨੇਡਾ ਜਾਣ ਕਰਕੇ ਨਾ ਤਾਂ ਝੋਟੀ ਇਹ ਸੇਲ ਕਰ ਰਿਹਾ। ਜੇ ਕੋਈ ਘਰੇਲੂ ਬੰਦਾ ਇਹ ਝੋਟੀ ਲੈਣਾ ਚਾਹੁੰਦਾ ਤਾਂ ਬਾਈ ਨਾਲ ਕਰ ਲਿਓ ਸੰਪਰਕ, ਜਾਇਜ਼ ਰੇਟ ਦੇ ਦੂਗਾ। ਜੇ ਝੋਟੀ ਚੰਗੀ ਲੱਗੀ ਮਿੱਤਰੋ, ਸ਼ੇਅਰ ਕਰ ਦਿਓ।